ਆਹ ਚੈੱਕ ਕਰੋ ਤੁਸੀਂ, ਇਹ ਸਾਰੇ ਵਿਸਕੋਸ ਨੇਗੇ ਤੇ ਵਿਸਕੋਸ ਦੇ ਵਿੱਚ ਕਲਰ ਨੇ, ਪ੍ਰਿੰਟ ਨੇ।
ਇੱਕ ਇਹ ਦਿਖਾ ਦੇ ਦੁੱਲੇ ਔਰਗਨਜ਼ਾ ਵਿਸਕੋਸ ਪ੍ਰਿੰਟ।
ਪਿਛਲੀ ਵਾਰ ਤੁਸੀਂ ਦੇਖਿਆ ਸੀ ਨਾ ਕਿੰਨੇ ਵੀ ਆਪਾਂ ਨੇ ਇਹ ਚੱਲੇ ਸੀ, ਮੈਂ ਵੀ ਲੈ ਕੇ ਆਈ ਸੀ ਇਹ ਵਿਸਕੋਸ ਦੇ, ਬਹੁਤ ਪਸੰਦ ਕਰੇ ਸੀ ਸਾਰਿਆਂ ਨੇ। ਤੇ ਹੁਣ ਵੀ ਦੇਖੋ ਤੁਸੀਂ, ਘੈਂਟ ਆ ਸਾਰਾ। ਆਹ ਦੇਖੋ ਕਿੰਨਾ ਸੋਹਣਾ ਕਲਰ ਆ ਵਿਸਕੋਸ ਦੇ ਵਿੱਚ। ਬਰਾਸ਼ੋ ਵਿਸਕੋਸ ਕਹਿ ਦਿੰਦੇ ਆ ਜਿਹਨੂੰ, ਬਰਾਸ਼ੋ ਕਹਿ ਦਿੰਦੇ ਆ।
ਇੱਕ ਆਹ ਦੇਖੋ ਦੀਦੀ, ਇਹ ਚੀਜ਼ ਦੇਖੋ ਕਿੰਨੀ ਟ੍ਰੈਂਡਿੰਗ 'ਚ ਹੈ। ਇਹ ਔਰਗਨਜ਼ਾ ਵਿਸਕੋਸ ਹੈ ਪ੍ਰਿੰਟ।
ਓਕੇ,
ਕਿੰਨੀ ਬੈਸਟ ਕੁਆਲਿਟੀ ਹੈ ਇਹਦੀ ਤੇ ਕਲਰ ਡਿਜ਼ਾਈਨ ਦੇਖੋ ਇਹਦੇ ਕਿੰਨੇ ਨੇ।
ਇਹਦਾ ਕੀ ਰੇਟ ਆ ਬਾਈ?
ਇਹ ਤੁਹਾਨੂੰ ਸਿਰਫ ਪਊਗਾ ਛੇ ਸੌ ਰੁਪਏ 'ਚ।
ਛੇ ਸੌ ਰੁਪਏ ਦਾ ਸੂਟ।
ਵਿਸਕੋਸ ਚੀਜ਼ ਹੈ।
ਠੀਕ ਆ। ਆਹ ਸਾਰੇ ਰੰਗ ਇਹਦੇ ਵਿੱਚ ਨੇ।
ਹਾਂਜੀ, ਡਿਜ਼ਾਈਨ ਸਾਰੇ ਇਹਦੇ ਨੇ ਇਹ।
ਹੂੰ ਮਤਲਬ ਆਪਾਂ ਕਿਸੇ ਨੇ ਡਿਜ਼ਾਈਨਰ ਸੂਟ ਤਿਆਰ ਕਰਵਾਉਣਾ, ਸਿੰਪਲ ਸੂਟ ਲਓ, ਉਹਨੂੰ ਡਿਜ਼ਾਈਨਰ ਬਣਵਾ ਲਓ।
ਹਾਂਜੀ, ਜਿਵੇਂ ਫਰੋਕ ਵਗੈਰਾ ਬਣਾਉਣਾ ਹੁੰਦਾ ਕਿਸੇ ਦੀ, ਇਸ ਤਰ੍ਹਾਂ ਚੀਜ਼ਾਂ ਤਿਆਰ ਹੁੰਦੀਆਂ ਨੇ ਇਹਦੀਆਂ।
ਹੂੰ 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 ਇਹ ਤੇ ਆਹ ਇਹ ਇਹ ਨੈਚੁਰਲ ਕਰੇਪ ਆ।
ਇਹ ਨੈਚੁਰਲ ਕਰੇਪ ਆ ਜੂਗੀ ਦੀਦੀ। ਹਾਂਜੀ, ਇਹ ਨੈਚੁਰਲ ਕਰੇਪ ਦਾ ਤੁਹਾਨੂੰ ਪੈ ਜਾਊਗਾ ਜੀ, ਇਹ ਵੀ ਛੇ ਸੌ ਹੀ ਪੈ ਜਾਊਗਾ।
ਇਹਨਾਂ ਦਾ ਕੀ ਰੇਟ ਆ?
ਵੈਸੇ ਹੁੰਦਾ ਮਹਿੰਗਾ ਤੋਂ।
ਛੇ ਸੌ ਰੁਪਏ ਦਾ ਪੰਜ ਮੀਟਰ ਦੀ ਕੱਟ ਆ।
ਹਾਂਜੀ, ਪੰਜ ਮੀਟਰ ਹੋਊਗਾ।
ਠੀਕ, ਦੇਖ ਲਓ ਜੀ।
ਜਿਹੜੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਨੂੰ ਛੇ ਸੌ ਪਊਗਾ ਜੀ।
ਠੀਕ ਆ। ਜਿਹੜਾ ਕੋਈ ਆਪਣੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਤੇ ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਉਹਨਾਂ ਨੂੰ ਰੇਟ ਦਾ ਇਹ ਫਰਕ ਪਾਉਣਗੇ, ਡਿਸਕਾਊਂਟ ਦੇਣਗੇ ਤੇ ਆਪਣੇ ਚੈਨਲ ਦਾ ਨਾਮ ਬੋਲੂਗਾ ਕਿ ਇਹਨਾਂ ਕੋਲੇ ਤੇ ਉਹਨਾਂ ਨੂੰ ਇਹ ਡਿਸਕਾਊਂਟ ਦੇਣਗੇ।
ਡਿਸਕਾਊਂਟ ਵੀ ਮਿਲੂਗਾ ਜੀ।
ਤੇ ਬਹੁਤ ਸੋਹਣੇ ਸੂਟ ਨੇ ਬਾਈ ਸੀਰੀਅਸਲੀ। ਤੇ ਇਹ ਨਹੀਂ ਹੈਗਾ ਵੀ ਕੋਈ ਵੀਡੀਓ ਦੇ ਲਈ ਅਸੀਂ ਇਹ ਉਹ ਕਰ ਰਹੇ ਹਾਂ, ਵੀਡੀਓ ਦੇ ਲਈ ਨਹੀਂ, ਸੱਚੀ ਸੀਰੀਅਸਲੀ। ਅਸੀਂ ਪਹਿਲਾਂ ਵੀ ਅੰਕਲ ਹੁਣੀਆਂ ਦੀ ਦੁਕਾਨ ਤੇ ਆਉਂਦੇ ਹਾਂ, ਖੁਦ ਵੀ ਕੱਪੜਾ ਲੈ ਕੇ ਜਾਂਦੇ ਰਹੇ ਹਾਂ ਉਰੋਂ।
ਪਲੇਨ ਵਰਕ ਦੇ ਵਾਸਤੇ ਚਾਹੀਏ ਤਾਂ ਪਲੇਨ ਵਰਕ ਦੇ ਵਾਸਤੇ ਵੀ ਕਾਫੀ ਫੈਬਰਿਕ ਮਿਲ ਜਾਣਗੇ ਆਪਣੇ ਕੋਲੇ।
ਹਾਂ, ਪਲੇਨ ਵਰਕ ਦੇ ਵਾਸਤੇ ਜਿਵੇਂ ਤੁਹਾਨੂੰ ਦਿਖਾਇਆ ਸੀ ਮੈਂ, ਉਹ ਵਾਲੇ ਬਹੁਤ ਸੋਹਣੇ ਸੂਟ ਨੇ ਆਹ ਵਾਲੇ, ਤੇ ਆਹ ਵੀ ਬਹੁਤ ਸੋਹਣੇ ਸੂਟ ਨੇ। ਬਾਕੀ ਜਿਹੜੇ ਉਹ ਕ੍ਰਸ਼ ਦੇ ਵਿੱਚ ਦਿਖਾਏ ਸੀ, ਉਹ ਵੀ ਬਹੁਤ ਸੋਹਣੇ ਸੂਟ ਨੇ। ਉਹ ਦੇਖੋ, ਉਹ ਵੀ ਬਹੁਤ ਪਿਆਰੀ ਚੀਜ਼ ਹੈਗੀ। ਤੇ ਉਹ ਉੱਪਰ ਵੀ ਸਾਰਾ ਆਹ ਵੈਰਾਈਟੀ ਸਾਰੀ ਆ। ਤੁਸੀਂ ਵਾਈਟ ਚ ਲੈਣਾ, ਕੁਝ ਵੀ ਲੈਣਾ, ਹਰੇਕ ਤਰ੍ਹਾਂ ਦੀ ਆਈਟਮ ਤੁਹਾਨੂੰ ਅਵੇਲੇਬਲ ਹੋ ਜੂਗੀ। ਜਿਵੇਂ ਆਹ ਚੀਜ਼ਾਂ ਦੇਖੋ ਕਿੰਨੀਆਂ ਪਿਆਰੀਆਂ ਨੇ। ਆਹ ਦੇਖੋ ਕਿੰਨਾ ਹੈਵੀ ਹੈ। ਜਿਵੇਂ ਆਪਾਂ ਨਾਈਟ ਜਾਗੋ ਵਾਸਤੇ ਕੋਈ ਡਰੈਸ ਰੈਡੀ ਕਰਵਾਉਣੀ ਆ, ਇੰਨਾ ਸ਼ਾਈਨ ਕਰੋ ਤੁਸੀਂ ਵੀ ਦਿਸੋਗੇ ਸਾਰੇ ਵਿਆਹ ਦੇ ਵਿੱਚ। ਆਹ ਚੀਜ਼ਾਂ ਕਿੰਨੀਆਂ ਸੋਹਣੀਆਂ ਨੇ। ਤੇ ਜਿਹੜਾ
ਵਿਆਹ ਵਾਲਾ ਵੀ ਐਂ ਕਹੂਗਾ ਦੀ ਦੁਲਹਨ ਤੋਂ ਬਾਅਦ ਤਾਂ ਇਹੀ ਜੰਪ ਰਹੇ ਨੇ।
ਹੋ ਸਹੀ ਗੱਲ ਆ। ਆਹ ਦੇਖੋ, ਇਹਨਾਂ ਦੇ ਕਲਰ ਇੱਕ ਤੋਂ ਇੱਕ ਨੇ ਬਾਈ, ਸਿਰਾ ਕਲਰ ਨੇ।
ਜੇ ਕੋਈ ਨਹੀਂ, ਨੇੜੇ ਆ ਕੇ ਡਿਜ਼ਾਈਨ ਦਿਖਾ ਦਿਓ।
ਆਹ ਵਾਲੇ ਨੇ ਜਿਹੜੇ ਉਹ ਹੈਵੀ ਨੇਗੇ। ਤੇ ਤੁਸੀਂ ਕੋਈ ਵੀ ਕਲਰ ਕਸਟਮਰ ਕਲਰ ਡਾਈ ਕਰਵਾ ਸਕਦੇ ਹੋ ਬਾਈ ਆਪਦੀ ਪਸੰਦ ਦਾ, ਕਿਉਂਕਿ ਆਪਣੀ ਪਸੰਦ ਦਾ ਆਪਾਂ ਨੂੰ ਕਲਰ ਨਹੀਂ ਮਿਲਦਾ ਹੁੰਦਾ ਹੈ ਨਾ। ਆਹ ਫੁੱਲ ਹੈਵੀ ਤੋਂ ਹੈਵੀ ਵਰਕ ਪਿਆ, ਜਿੰਨਾ ਵੀ ਹੈਵੀ ਤੋਂ ਹੈਵੀ ਤੁਹਾਨੂੰ ਚਾਹੀਦਾ। ਤੇ ਕੱਪੜਾ ਕੋਈ ਸ਼ਿਕਾਇਤ ਨਹੀਂ ਆਊਗੀ, ਇੱਕ ਗੱਲ ਦੀ ਗਾਰੰਟੀ ਦਿੰਦੀ ਆ ਮੈਂ, ਕੋਈ ਵੀ ਫੈਬਰਿਕ ਦੀ ਸ਼ਿਕਾਇਤ ਨਹੀਂ ਆਊ। ਆਹ ਦੇਖ ਲਓ।
ਉਹ ਚੀਜ਼ ਤਾਂ ਦੀਦੀ ਤੁਸੀਂ ਬੇਫਿਕਰ ਰਹੋ, ਤੁਹਾਨੇ ਕੱਪੜਾ ਖੁਦ ਯੂਜ਼ ਕੀਤਾ ਹੋਇਆ ਸਾਡੀ ਸ਼ਾਪ ਦਾ।
ਹਾਂ, ਮੈਂ ਪਹਿਲਾਂ ਹੀ ਦੱਸੀ ਜਾਂਦੀ ਆ। ਆਹ ਸਾਰੇ ਬਰਬਰੀ ਦੇ ਕਲਰ ਨੇ, ਦੇਖੋ ਕਲਰ ਇੱਕ ਤੋਂ ਇੱਕ ਨੇ ਸਾਰੇ।
ਆ ਸਾਰੇ ਕ੍ਰਸ਼ ਦੇ ਵਿੱਚ ਨੇ, ਕ੍ਰਸ਼ ਦੇ ਕਲਰ ਵੀ ਦੇਖੋ ਬਹੁਤ ਪਿਆਰੇ ਨੇ। ਆ ਸਾਰੇ ਕਲਰ ਜਿੱਦਾਂ ਵੀ ਹੈਗੇ ਐਜ਼ it is ਕੈਮਰੇ ਦੇ ਵਿੱਚ ਆ ਰਹੇ ਨੇ, ਇਹ ਕਲਰ ਨੇ ਸਾਰੇ। ਤੇ ਆ ਫੈਂਡੀ ਚ ਹੋ ਗਿਆ, ਫੈਂਡੀ ਦੇ ਵਰਕ ਵਾਲੇ ਵੀ ਮਿਲ ਜਾਣਗੇ, ਜਿਵੇਂ ਆਹ ਹੋ ਗਏ।
ਫੈਂਡੀ ਦੇ ਹੋਰ ਵੀ ਕਲਰ ਆ ਰਹੇ ਨੇ ਦੀਦੀ ਦੇਖੋ।
ਹਾਂ, ਫੈਂਡੀ ਦੇ ਵਾਧੂ ਕਲਰ ਮਿਲ ਜਾਣਗੇ ਤੁਹਾਨੂੰ।
ਇਹ ਕਾਟਨ ਦੇ ਉੱਤੇ ਆ ਜਾਊਗਾ, ਜਿਹੜਾ ਤੁਹਾਨੂੰ ਪਹਿਲਾਂ ਦਿਖਾਈ ਸੀ ਵੀਡੀਓ 'ਚ।
ਹਾਂ, ਇਹ ਕਾਟਨ ਦੀ ਖਾਦੀ ਕਾਟਨ ਹੈ ਨਾ, ਇਹ ਖਾਦੀ ਕਾਟਨ ਦੇ ਵਿੱਚ ਆ ਜਾਊਗਾ ਵਰਕ ਸਾਰੀ ਇਹ ਵੈਰਾਈਟੀ।
ਇਹ ਵੀ ਹਾਂਜੀ, ਇਹ ਵਰਕ ਹੈ ਸਾਰਾ। ਜਿਹੜਾ ਮੈंने ਤੁਹਾਨੂੰ ਕਿਹਾ ਨਾ, ਮਤਲਬ ਬਾਹਰ ਉਹ ਲਗਾ ਕੇ ਦਿਖਾ ਸਕਦੇ, ਇਹ ਦੁਪੱਟਾ ਹੈ ਉਹਦਾ। ਦੇਖੋ, ਇਹ ਡੰਮੀ ਆਪਾਂ ਨੇ ਤਾਰੀ ਹੀ ਹੈ ਨਾ।
ਅੱਛਾ ਠੀਕ ਆ, ਅੱਛਾ
ਇਹ ਦੇਖੋ, ਇਹਦੇ ਫੋਰ ਸਾਈਡ ਬਾਰਡਰ ਹੁੰਦਾ ਹੈ ਚੁੰਨੀ ਦੇ, ਤੇ ਬੁੱਟੀ ਦੇਖੋ ਕਿੱਡੀ ਬੜੀ ਬੜੀ ਹੁੰਦੀ ਹੈ।
ਠੀਕ ਹੈ, ਠੀਕ ਹੈ। ਅੱਛਾ, ਇਹ ਦੁਪੱਟਾ ਉਹਦਾ, ਫਿਰ ਤਾਂ ਠੀਕ ਆ, ਫਿਰ ਤਾਂ ਕੋਈ ਉਹ ਕਰਨ ਦੀ ਲੋੜ ਨਹੀਂ।
ਹਾਂਜੀ,
ਆਹ ਦੁਪੱਟਾ ਜੀ ਜਿਹੜਾ ਬਾਹਰ ਆਪਾਂ ਡੰਮੀ ਦਿਖਾਈ ਹੈ ਤੁਹਾਨੂੰ, ਤੇ ਉਹਦੇ ਨਾਲ ਇਹ ਦੁਪੱਟਾ ਗਾ। ਦੇਖੋ ਇਹਦੇ ਵਿੱਚ ਵੀ ਵਰਕ ਆ, ਹੈਂਡ ਵਰਕ ਆ, ਫੋਰ ਸਾਈਡ ਇਹਦੀ ਆਹ ਵਾਲਾ ਵਰਕ ਆ। ਦੇਖੋ ਪਿਆਰੀ ਚੀਜ਼ ਹੈ ਵੀ, ਬਹੁਤ ਜ਼ਿਆਦਾ ਸੋਹਣਾ ਬਾਈ। ਆ ਜਿਹੜੇ ਨੇ ਬਾਈ ਬਹੁਤ ਸੋਹਣੇ ਰੰਗ ਨੇ, ਬਹੁਤ ਕੋਈ ਰੰਗ ਫੇਂਟ ਹੋਣ ਵਾਲਾ ਨਹੀਂ, ਕੁਛ ਨਹੀਂ ਹੁੰਦਾ ਇਹਨੂੰ, ਕੋਈ ਵੀ ਐਜ਼ it is the as it is ਰਹੂ। ਦੇਖੋ ਤੁਸੀਂ ਰੰਗ ਚੈੱਕ ਕਰੋ, ਬਹੁਤ ਮੈਨੂੰ ਪਰਸਨਲੀ ਰੰਗ ਬਹੁਤ ਸੋਹਣੇ ਲੱਗੇ ਇਹਨਾਂ ਦੇ। ਆਹ ਫੈਂਡੀ ਦੇ ਵਰਕ ਵਾਲੇ ਨੇ, ਤੁਸੀਂ ਪਲੇਨ ਲੈਣਾ, ਵਰਕ ਵਾਲਾ ਲੈਣਾ, ਹਰੇਕ ਤਰ੍ਹਾਂ ਦਾ ਮਿਲ ਜੂਗਾ। ਕੰਟੈਕਟ ਨੰਬਰ ਬੋਲ ਦੇ ਇੱਕ ਵਾਰੀ ਆਪਦਾ।
Contact number nine zero four one two zero seven zero four five.
ਇਹ ਕੰਟੈਕਟ ਨੰਬਰ ਆ ਬਾਈ। ਅਗਰ ਕਿਸੇ ਭੈਣ ਨੇ ਕੋਈ ਨਹੀਂ ਪਹੁੰਚ ਸਕਦਾ, ਜਿਵੇਂ ਹੁਣ ਨਹੀਂ ਆ ਸਕਦਾ ਕੋਈ ਇੱਥੇ ਤੱਕ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਇਹਨਾਂ ਨਾਲ, ਤੁਹਾਨੂੰ ਡਿਲੀਵਰੀ ਮਿਲ ਜੂਗੀ। ਬਾਹਰ ਵੀ ਕੋਈ ਭੈਣੇ ਦੇਖਦੀਆਂ ਨੇ, ਉਹਨਾਂ ਨੂੰ ਚਾਹੀਦਾ ਮੈਰਿਜ ਫੰਕਸ਼ਨ ਦੇ ਲਈ, ਆਹ ਬਹੁਤ ਸੋਹਣੀਆਂ ਚੀਜ਼ਾਂ ਨੇ ਭੈਣੇ, ਸਾਰੇ ਰੰਗ ਨਾ ਇੱਕ ਤੋਂ ਇੱਕ ਨੇਗੇ, ਇੰਨੇ ਸੋਹਣੇ ਰੰਗ ਨੇ ਸਾਰੇ, ਤੇ ਤੁਸੀਂ ਆਰਡਰ ਕਰ ਸਕਦੇ ਹੋ। ਜੇ ਕੋਈ ਭੈਣ ਆ ਕੇ ਦੇਖ ਕੇ ਲੈ ਕੇ ਜਾਣਾ ਚਾਹੁੰਦੀ ਹੈ ਤਾਂ ਜ਼ਰੂਰ ਵਿਜ਼ਿਟ ਕਰਿਓ ਇਹਨਾਂ ਦੀ ਦੁਕਾਨ ਤੇ। ਬਾਕੀ ਮੈਂ ਬਾਹਰੋਂ ਬੋਰਡ ਆਪਣਾ ਥੰਬਨੇਲ ਤੇ ਲਾ ਦੂੰਗੀ, ਤੇ ਤੁਸੀਂ ਇਹਨਾਂ ਦੀ ਦੁਕਾਨ ਤੇ ਜ਼ਰੂਰ ਆਇਓ, ਬਹੁਤ ਸੋਹਣੀ ਚੀਜ਼ ਆ ਦੇਖੋ ਤੁਸੀਂ। ਤੇ ਦੁਕਾਨਾਂ ਤੇ ਇਹੀ ਸੂਟ ਆਪਾਂ ਨੂੰ ਬਹੁਤ ਮਹਿੰਗੇ ਮਿਲਦੇ ਨੇ, ਜਿਵੇਂ ਆਪਾਂ ਆਮ ਨਾਰਮਲੀ ਲੈ ਲੈਂਦੇ ਆ, ਤੇ ਪਰ
ਇਹ ਦੀਦੀ ਸਿਰਫ ਆਪਣੇ ਕਸਟਮਰਾਂ ਵਾਸਤੇ ਨੇ ਇਹ ਰੇਟ ਹੈ।
ਹਾਂ
ਜੇ ਤੁਸੀਂ ਮਤਲਬ ਮਲੇਰਕੋਟਲੇ ਤੋਂ ਬਾਹਰ ਜਾਂ ਆਪਣੀ ਸ਼ਾਪ ਤੋਂ ਬਾਹਰ ਵੀ ਟਰਾਈ ਕਰੋਗੇ, ਤੁਹਾਨੂੰ ਇਹ ਰੇਟ ਨਹੀਂ ਦਊਗਾ ਕੋਈ ਵੀ।
ਹਾਂ ਸਹੀ ਗੱਲ।
ਜਿਹੜਾ ਮੈंने ਤੁਹਾਨੂੰ ਲਹਿੰਗੇ ਦੇ ਰੇਟ ਦੱਸੇ ਨੇ ਨਾ, ਇਹ ਇਹ ਤੁਸੀਂ ਚੰਡੀਗੜ੍ਹ 'ਚ ਦੇਖ ਲਓ, ਲੁਧਿਆਣੇ 'ਚ ਦੇਖ ਲਓ, ਖੰਨਾ 'ਚ ਵੀ ਦੇਖ ਲਓ ਤੁਸੀਂ, ਇਹ ਤੁਹਾਨੂੰ ਪੱਚੀ ਹਜ਼ਾਰ ਤੋਂ ਘੱਟ ਦਾ ਲਹਿੰਗਾ ਨਹੀਂ ਦੇਣਗੇ ਜੀ।
ਹੂੰ ਹਾਂ ਠੀਕ ਆ। ਇਹ ਲਹਿੰਗੇ ਦਾ ਰੇਟ ਤਾਂ ਸੱਚੀ ਸੀਰੀਅਸ ਵਾਲੀ ਗੱਲ ਆ ਬਾਈ, ਕਿਤੋਂ ਵੀ ਨਹੀਂ ਮਿਲਣਾ ਇੰਨੇ ਇੰਨੇ ਕੁ ਰੇਟ ਦਾ ਲਹਿੰਗਾ ਤਾਂ, ਲਹਿੰਗਾ ਤਾਂ ਪੱਕੀ ਗੱਲ। ਆਹ ਦੇਖੋ ਜਿਵੇਂ ਆ ਵਾਈਟ ਚ ਨੇ, ਇਹ ਵੀ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ।
ਬਾਰਡਰਾਂ ਨਾਲ ਤਾਰ ਆ।
ਸੁਬਾਹ ਦੀ ਫੋਨ ਕੀਤਾ ਸੀ ਨਾ ਤੁਹਾਨੂੰ ਮੈਨੂੰ
ਤੂੰ ਚੱਕਿਆ ਹੀ ਨਹੀਂ ਹੈਗਾ।
ਜੀ।
ਲਓ ਜੀ, ਇਹਨਾਂ ਦਾ ਦੁਕਾਨ ਦਾ ਵੀ ਚੈਨਲ ਆ, ਜੋ ਅਪਲੋਡ ਕਰਦੇ ਨੇ ਇਹ ਵੀਡੀਓ, ਉਹਦੇ ਤੇ ਆਪਦੇ ਜੋ ਵੀ ਇਹਨਾਂ ਦੀ ਵੈਰਾਈਟੀ ਆਉਂਦੀ ਆ। YouTube ਤੇ ਵੀ ਚੈਨਲ ਹੈ ਤੇ Instagram ਤੇ ਵੀ ਵੀਡੀਓ ਅਪਲੋਡ ਕਰਦੇ ਨੇ, ਤੁਸੀਂ ਜ਼ਰੂਰ ਜਾ ਕੇ ਫੋਲੋ ਕਰਿਓ। ਕੀ ਨਾਮ ਆ ਤੇਰੇ ਚੈਨਲ ਦਾ YouTube ਦਾ? ਦੱਸ
YouTube ਤੇ ਦਿਖਾ ਦਿੰਦਾ ਜੀ।
ਦਿਖਾ ਦੇ। YouTube ਤੇ ਵੀ ਹੈ ਬਾਈ ਇਹਨਾਂ ਦਾ ਚੈਨਲ ਤੇ Instagram ਤੇ ਵੀ ਅਕਾਊਂਟ ਆ ਇਹਨਾਂ ਦਾ, ਪੇਜ ਬਣਿਆ ਹੋਇਆ, ਤੇ ਤੁਸੀਂ ਜ਼ਰੂਰ ਇੱਕ ਵਾਰ ਜਾ ਕੇ ਵਿਜ਼ਿਟ ਕਰਿਓ।
ਠੀਕ ਹੈ।
ਆ ਹੈਗਾ Q to,
ਕਿਉਂ?
ਇਹ ਲਓ ਜੀ,
ਇਹ ਆ ਦੇਖੋ ਜੀ, ਇਹ ਹੈਗਾ ਇਹਦਾ YouTube ਦਾ ਚੈਨਲ, ਤੇ ਤੁਸੀਂ ਜ਼ਰੂਰ ਜਾ ਕੇ ਸਬਸਕ੍ਰਾਈਬ ਕਰਿਓ ਬਾਈ।
ਮੈਂ ਬੱਤੀ ਸੌ ਗੱਲੇ ਚ ਗਿਣਿਆ।
ਸਾਰੇ ਜਣੇ ਇਹਨਾਂ ਤੇ ਸੂਟਾਂ ਦੀਆਂ ਵੀਡੀਓ ਅਪਲੋਡ ਹੁੰਦੀਆਂ ਨੇ, ਜੋ ਵੀ ਵੈਰਾਈਟੀ ਨਵੀਂ ਆਉਂਦੀ ਆ।
ਮੈਂ ਗਿਣੇ ਨੇ ਯਾਰ,
ਤੇ Instagram ਦਾ
ਤੈਨੂੰ ਪੈਸੇ ਦੱਸ ਦੇਣਾ ਕਿੰਨੇ ਕਿੰਨੇ ਨੇ।
ਇੰਸਟਾਗ੍ਰਾਮ ਦਾ ਵੀ
ਤੇ Instagram page ਵੀ ਫੋਲੋ ਕਰਿਓ, ਉੱਥੇ ਵੀ ਵੀਡੀਓ ਜਿਹੜੀ ਨਵੀਂ ਵੈਰਾਈਟੀ ਆਉਂਦੀ ਆ ਕੋਈ ਵੀ, ਤੇ ਇਹਨਾਂ ਦੀ ਪੇਜ ਤੇ ਤੁਹਾਨੂੰ ਅਪਲੋਡ ਮਿਲੂਗੀ।
ਪੰਦਰਾਂ ਸੌ ਇੱਕ ਨੇ, ਪੰਜ ਪੰਜ ਸੌ ਰੁਪਏ, ਪੰਦਰਾਂ ਸੌ ਰੁਪਏ ਕਿੰਨੇ ਹੋ ਗਏ?
ਇਹ ਲਓ ਜੀ ਇੰਸਟਾਗ੍ਰਾਮ।
ਬਾਕੀ ਸਭ ਬਾਕੀ ਦੂਜੇ ਟੁੱਟ ਭੱਜ ਸੀ ਛੇ ਸੌ ਤੋਂ,
ਆ ਹੈਗਾ ਇਹਨਾਂ ਦਾ Instagram page ਬਾਈ, ਇਹਨੂੰ ਜਾ ਕੇ ਫੋਲੋ ਕਰ ਲਿਓ ਤੇ ਜ਼ਰੂਰ ਜਾ ਕੇ ਫੋਲੋ ਕਰਿਓ ਤੇ ਤੁਹਾਨੂੰ ਉਹ ਮਿਲ ਜੂ ਪੂਰਾ ਵਧੀਆ।
ਛੇ ਸੌ ਤੋਂ ਸੀ ਉਹਦਾ। ਨਾ ਯਾਰ, ਤਿੰਨ ਸੌ
ਜਿਹੜਾ ਦੀਦੀ ਚੈਨਲ ਨੂੰ ਤੁਹਾਡੇ ਤੇ ਸਾਡੇ ਸਬਸਕ੍ਰਾਈਬ ਕਰਕੇ ਆਊਗਾ, ਉਹਨੂੰ ਹੋਰ ਘੱਟ ਡਿਸਕਾਊਂਟ ਮਿਲੂਗਾ ਜੀ।
ਅਰੇ ਉਣੰਜਾ ਨੂੰ ਬੱਤੀ ਨੋਟ ਤਾਂ ਇੱਕ ਹੀ ਸੀ ਯਾਰ, ਦਸ ਦਸ ਦੇ, ਦਸ ਦਸ ਦੇ
ਦੇਖ ਲਓ ਜੀ, ਜਿਹੜਾ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਊ ਤੇ ਆਪਣੇ ਚੈਨਲ ਦਾ ਨਾਮ ਲਊ, ਲਾਈਕ ਸ਼ੇਅਰ ਕਮੈਂਟ ਕਰਕੇ ਆਊਗਾ ਤੇ ਉੱਥੇ ਡਿਸਕਾਊਂਟ ਦੇਣਗੇ ਇਹ ਜ਼ਰੂਰ।
ਬੱਤੀ।
ਤੇ ਘੈਂਟ ਤੋਂ ਘੈਂਟ ਚੀਜ਼ ਆ, ਪਰਸਨਲੀ ਮੈਂ ਕਹਿੰਦੀ ਆ ਤੁਹਾਨੂੰ ਕੋਈ ਝੂਠ ਨਹੀਂ ਹੈਗਾ ਬਾਈ, ਤੁਹਾਨੂੰ ਆ ਕੇ ਵੀ ਪਤਾ ਲੱਗ ਜੂਗਾ। ਬਹੁਤ ਸੋਹਣੀਆਂ ਚੀਜ਼ਾਂ ਨੇ ਅੱਜ ਤਾਂ, ਪੂਰੀਆਂ ਘੈਂਟ ਹੀ ਸੀ, ਸਿਰਾ ਲੱਗੇ ਪਏ ਨੇ ਰੰਗਾਂ ਦੇ, ਪੂਰੇ ਸੋਹਣੇ, ਪੂਰੇ ਸੋਹਣੇ।
ਹਲੇ ਤਾਂ ਜੀ ਤੁਸੀਂ ਥੋੜੀ ਜਿਹੀ ਲੇਟ ਆਏ ਹੋ, ਮਤਲਬ ਕਿ ਤੁਹਾਡੇ ਲੱਗ ਨਹੀਂ ਰਿਹਾ ਸੀ ਗੇੜਾ।
ਆਹ ਸੌ ਸੌ
ਹੂੰ ਹਾਂ, ਮੈਂ ਲੇਟ ਆਈ ਆ ਐਤਕੀ, ਮੈਂ ਆਈ ਨਹੀਂ,
ਹਲੇ ਤਾਂ ਬਹੁਤ ਵੈਰਾਈਟੀ ਸੇਲ ਹੋ ਚੁੱਕੀ।
ਘੱਟ ਦੇ।
ਉਸ ਤੋਂ ਬਾਅਦ ਮੈਂ ਆਈ ਨਹੀਂ, ਹੁਣ ਆਈ ਆਂਗੀ।
ਉਹੀ ਤਾਂ ਕਹਿੰਦਾ, ਤੁਸੀਂ ਇਸ ਵਾਰ ਥੋੜੀ ਜਿਹੀ ਲੇਟ ਆਏ ਹੋ,
ਹਾਂ,
ਹੈਂ,
ਹਲੇ ਤਾਂ ਬਹੁਤ ਵੈਰਾਈਟੀ ਸੇਲ ਹੋ ਗਈ ਹੈ।
ਉਹ ਵੀ ਉਹ ਵੀ ਬੁਲਾ ਰਹੇ ਸੀ ਤਾਂ ਕਰਕੇ ਮੈਨੂੰ ਆਉਣਾ ਪੈ ਗਿਆ, ਨਹੀਂ ਹਜੇ ਸ਼ਾਇਦ ਹੋਰ ਲੇਟ ਹੋ ਜਾਂਦੀ ਮੈਂ।
ਕਿਰਾਇਆ ਕਿੰਨਾ?
ਬਰਾਸ਼ੋ ਚ ਬਾਈ ਇੱਕ ਤੋਂ ਇੱਕ, ਪਿਛਲੀ ਵਾਰ ਬਰਾਸ਼ੋ ਬਹੁਤ ਚੱਲੀ ਹੈਗੀ ਤੇ ਐਤਕੀ ਰੰਗਾਂ ਦੇ ਸਿਰਾ ਲੱਗਿਆ ਪਿਆ।
ਹਾਂ,
ਇਸ ਵਾਰ ਵੀ ਦੀਦੀ ਬਹੁਤ ਚੱਲੂਗੀ ਇਹ।
ਹੂੰ
ਬਸ ਹਲੇ ਮੈਨੂੰ ਤੁਹਾਨੂੰ ਦੱਸਿਆ ਤਾਂ ਇਹ ਕਾਲ ਦਾ ਮਹੀਨਾ ਚੱਲ ਰਿਹਾ, ਇਸ ਕਰਕੇ ਥੋੜੀ ਜਿਹਾ ਆਫ ਹੈ।
ਗੱਲੇ ਚ ਹਾਂ ਮੈਂ ਗਿਣ ਕੇ ਗਿਆ
ਬਰਾਸ਼ੋ ਦਾ ਸੂਟ ਕਿੰਨੇ ਦਾ ਕਿਹਾ ਸੀ?
ਬਰਾਸ਼ੋ ਸੂਟ ਸਾਢੇ ਅੱਠ ਸੌ ਦਾ।
ਸਾਢੇ ਅੱਠ ਸੌ ਦਾ ਬਰਾਸ਼ੋ ਦਾ ਸੂਟ ਆ ਬਾਈ, ਆਲ ਓਵਰ,
ਹਾਂਜੀ, ਆ ਲਓ।
ਗੱਲੇ ਚ।
ਆਲ ਓਵਰ ਬਾਹਲਾ ਘੈਂਟ ਆ ਸੱਚੀ। ਸਾਰੇ ਰੰਗ ਨਾ ਉਹ ਰੰਗ ਪਏ ਨੇ ਬਰਾਸ਼ੋ ਦੇ, ਮੈਂ ਤੈਨੂੰ ਜ਼ੂਮ ਕਰਦੀ ਆ,
ਪੰਜ ਸੌ ਦੇ, ਪੰਜ ਸੌ ਦੇ ਕਿੰਨੇ ਕਿੰਨੇ, ਪੰਜ ਸੌ ਦੇ ਕਿੰਨੇ ਕਿੰਨੇ
ਇਹ ਦੀਦੀ ਬਰਾਸ਼ੋ ਦੋ ਤਿੰਨ ਤਰ੍ਹਾਂ ਦੀ ਆਉਂਦੀ ਹੈ, ਇੱਕ ਹਲਕੀ ਵੀ ਆਉਂਦੀ ਹੈ।
ਇੰਨੇ ਸੋਹਣੇ ਕਲਰ।
ਕਿੰਨੇ ਸੀ?
ਉਹ ਮਤਲਬ ਉਹ ਚੱਕਵੇਂ ਚ ਨਾ ਆਈ ਹੈ, ਜਿਵੇਂ ਕਿ ਕਹਿ ਦਿੰਦੇ ਆਪਾਂ ਵੀ ਤਾਂ
ਹੂੰ ਹਾਂ ਹਾਂ
ਪੰਦਰਾਂ ਸੌ ਦੂਜੀ ਗਿਣਤੀ ਕਿਉਂ ਜਾਂਦੇ ਨੇ?
ਉੱਥੇ ਤਾਂ ਘੱਟ ਰੇਟਾਂ 'ਚ ਮਿਲਦੇ ਆ। ਬਰਾਸ਼ੋ ਦੋ ਤਿੰਨ ਤਰ੍ਹਾਂ ਦੀ ਆਉਂਦੀ ਹੈ,
ਸੌ ਦਸ ਦਸ ਵੀਹ ਵੀਹ ਵਾਲੇ
ਹੂੰ ਬਹੁਤ ਸੋਹਣੀ ਬਰਾਸ਼ੋ।
ਹਲਕੀ ਵੀ ਆਉਂਦੀ ਹੈ, ਭਾਰੀ ਵੀ ਆਉਂਦੀ ਹੈ, ਹੈਵੀ ਤੋਂ ਹੈਵੀ ਵੀ ਆਉਂਦੀ ਹੈ ਚੀਜ਼।
ਹੂੰ ਨਾ ਬਹੁਤ ਘੈਂਟ ਨੇ ਕਲਰ ਐਤਕੀ ਸਾਰੇ।
ਮਤਲਬ।
ਆ ਲਓ, ਛੱਤੀ ਸੌ ਦੇ ਜਾ ਕੇ।
ਹਾਂਜੀ, ਕਿਵੇਂ ਲੱਗੀ ਤੁਹਾਨੂੰ ਆਪਣੇ ਕੱਪੜੇ ਵਾਲੀ ਵੀਡੀਓ ਜਿਹੜੀ ਮੈਂ ਅਪਲੋਡ ਕੀਤੀ ਹੈ? ਮੈਨੂੰ ਉਮੀਦ ਆ ਵੀ ਤੁਹਾਨੂੰ ਜਿਹੜੇ ਆਪਣੀ ਵੈਰਾਈਟੀ ਦਿਖਾਈ ਆ ਤੁਹਾਨੂੰ ਪਸੰਦ ਆਊਗੀ, ਸੋਹਣੀ ਲੱਗੂਗੀ। ਤੇ ਇੱਕ ਮਿੰਟ, ਇੱਕ ਮਿੰਟ, ਹਾਂਜੀ, ਤੇ ਮੈਨੂੰ ਉਮੀਦ ਆ ਵੀ ਤੁਹਾਨੂੰ ਜਿਹੜਾ ਆਪਾਂ ਕੱਪੜਿਆਂ ਵਾਲਾ ਦਿਖਾਈ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਊਗੀ। ਇਹ ਵੀ ਸੂਟ, ਇਹ ਵੀਡੀਓ ਜਿਹੜੀ ਮੈਂ ਪਹਿਲਾਂ ਅਪਲੋਡ ਕੀਤੀ ਉਹਦਾ ਸੈਕੰਡ ਪਾਰਟ ਹੈਗਾ, ਤੇ ਉਸ ਦਿਨ ਵੀਡੀਓ ਲੰਬੀ ਜ਼ਿਆਦਾ ਹੋ ਜਾਣੀ ਸੀ, ਮੈਂ ਤਾਂ ਕਰਕੇ ਅਪਲੋਡ ਨਹੀਂ ਕਰੀ ਸਾਰੀ ਵੀਡੀਓ। ਤੇ ਬਾਕੀ ਵੈਰਾਈਟੀ ਤੁਸੀਂ ਖੁਦ ਦੇਖ ਲਈ ਹੋਣੀ ਹੈ ਨਾ, ਬਾਕੀ ਸਾਰੀ ਵੈਰਾਈਟੀ ਵੀਡੀਓ ਦੇ ਵਿੱਚ ਨਹੀਂ ਕਵਰ ਹੁੰਦੀ। ਵੈਸੇ ਤਾਂ ਮੈਂ ਜਿਹੜੇ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਸਾਰੀ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਵੇਂ ਕਿ ਰਾਜਾ ਰਾਣੀ ਵਾਲੇ, ਉਹ ਕਰੇਬ ਵਾਲੇ ਬਹੁਤ ਸੋਹਣੇ, ਬਹੁਤ ਜ਼ਿਆਦਾ ਸੋਹਣੇ ਕਲਰ ਸੀਗੇ ਤੇ ਡਿਜ਼ਾਈਨ ਵੀ ਬਹੁਤ ਸੀ। ਮੈਂ ਨਾ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ ਹੋਰ ਵੀ ਕਈ ਸ਼ਾਪ ਵਿਜ਼ਿਟ ਕੀਤਾ, ਹੋਰ ਵੀ ਦੁਕਾਨਾਂ 'ਤੇ ਗਈ ਸੀ, ਪਰ ਜਿੰਨੇ ਕਲਰ ਇਹਨਾਂ ਦੇ ਸੀ ਉਨੇ ਮੈਂ ਕਲਰ ਕਿਸੇ ਦੇ ਵੀ ਨਹੀਂ ਦੇਖੇ। ਬਹੁਤ ਜ਼ਿਆਦਾ ਕਲਰ ਸੀ ਬਈ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਸੀਗੇ। ਤੇ ਬਾਕੀ ਜਿਹੜੇ ਆਪਾਂ ਬਰਾਸ਼ੋ ਦੇ ਸੂਟ ਸੀਗੇ ਤੁਹਾਨੂੰ ਮੈਂ ਦਿਖਾਏ ਬਰਾਸ਼ੋ ਦੇ, ਇਸ ਵਾਰ ਬਰਾਸ਼ੋ ਦੇ ਵਿੱਚ ਬਹੁਤ ਸੋਹਣੇ ਕਲਰ ਆਏ ਹੋਏ ਨੇ ਤੇ ਬਹੁਤ ਪ੍ਰਿੰਟ ਵੀ ਡਿਫਰੈਂਟ ਆਏ ਹੋਏ ਨੇਗੇ। ਤੇ ਪਿਛਲੀ ਵਾਰ ਮੈਂ ਬਰਾਸ਼ੋ ਦੇ ਸੂਟ ਖੁਦ ਬਹੁਤ ਸੇਲ ਕੀਤੇ ਸੀਗੇ, ਆਨਲਾਈਨ ਸੇਲ ਕੀਤੇ ਸੀ ਮੈਂ, ਤੇ ਇਹ ਨਾ ਸੂਟ ਪੂਰੇ ਨਹੀਂ ਸੀ ਹੋ ਰਹੇ, ਕਸਟਮਰਾਂ ਦੀ ਇੰਨੀ ਡਿਮਾਂਡ ਸੀਗੀ, ਵਿੱਚ ਕਈ ਕਸਟਮਰ ਤਾਂ ਰਹਿ ਗਏ ਸੀਗੇ ਇਹ ਸੂਟ ਬੰਨੀਓ। ਤੇ ਇੱਕ ਕੈਨੇਡਾ ਤੋਂ ਆਂਟੀ ਸੀਗੇ, ਉਹਨਾਂ ਨੂੰ ਸੂਟ ਮਿਲੇ ਹੀ ਨਹੀਂ ਸੀ ਵਿਚਾਰੇ। ਮੈਨੂੰ ਬਹੁਤ ਵਾਰ ਕਿਹਾ ਉਹਨਾਂ ਨੇ ਵੀ ਮੈਨੂੰ ਇਹ ਸੂਟ ਲਿਆ ਕੇ ਦਿਓ ਜਦੋਂ ਤੁਸੀਂ ਗਏ, ਉਹਨਾਂ ਨੂੰ ਮਿਲਿਆ ਨਹੀਂ। ਪਰ ਇਸ ਵਾਰ ਬਹੁਤ ਸੋਹਣੇ ਰੰਗ ਆ ਰਹੇ ਨੇ ਤੇ ਰੇਟ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ, ਸਾਢੇ ਅੱਠ ਸੌ ਕਿਹਾ ਉਹਨਾਂ ਨੇ, ਹਨਾ। ਤੇ ਕਿਉਂਕਿ ਕਲਰ ਬਹੁਤ ਨੇਗੇ, ਮਤਲਬ ਪਿਛਲੀ ਵਾਰ ਤਿੰਨ ਪਤਾ ਨਹੀਂ ਚਾਰ ਕਲਰ ਸੀਗੇ ਇਹਦੇ ਵਿੱਚ, ਉਦੋਂ ਵਿੱਚ ਉਹਦੇ ਵਿੱਚੋਂ ਵੀ ਦੋ ਵਾਰੀ ਪੂਰੇ ਕਲਰ ਮਿਲੇ ਨੇ, ਫਿਰ ਤਾਂ ਦੋ ਹੀ ਕਲਰ ਰਹਿ ਗਏ ਸੀ, ਉਹੀ ਮਿਲਦੇ ਸੀ, ਫਿਰ ਉਹ ਵੀ ਖਤਮ ਹੋ ਗਏ ਸੀਗੇ। ਤੇ ਬਰਾਸ਼ੋ ਸੂਟ ਜਿਹੜਾ ਸੋਹਣੇ ਬਹੁਤ ਲੱਗਦੇ ਨੇ ਪਾਏ ਹੋਏ। ਤੇ ਬਾਕੀ ਮੈਨੂੰ ਉਮੀਦ ਆ ਵੀ ਤੁਹਾਨੂੰ ਸਾਰਾ ਫੈਬਰਿਕ, ਸਾਰਾ ਕੱਪੜਾ ਪਸੰਦ ਆਇਆ ਹੋਊਗਾ। ਕੱਪੜਾ ਕੋਈ ਵੀ ਨਿੰਦਣ ਵਾਲਾ ਹੈ ਨਹੀਂ ਸੀ ਸੀਰੀਅਸਲੀ। ਜੇ ਵੀ ਤੁਸੀਂ ਸੂਟ ਮੰਗਵਾਉਣਾ ਚਾਹੁੰਦੇ ਹੋ, ਔਨਲਾਈਨ ਮੰਗਵਾਉਣਾ ਚਾਹੁੰਦੇ ਹੋ, ਜਾਂ ਤੁਸੀਂ ਹੈ ਨਾ ਦੁਕਾਨ 'ਤੇ ਵਿਜ਼ਿਟ ਕਰਨਾ ਚਾਹੁੰਦੇ ਹੋ, ਤਾਂ ਮੈਂ ਥੰਬਨੇਲ ਦੇ ਉੱਤੇ ਉਹਨਾਂ ਦਾ ਦੁਕਾਨ ਦਾ ਐਡਰੈਸ, ਨੇਮ ਵਗੈਰਾ ਸਾਰਾ ਕੁਛ ਮੈਂਸ਼ਨ ਕਰ ਦੂੰਗੀ। ਅਤੇ ਜਿਹੜਾ ਨੰਬਰ ਆ, ਕੰਟੈਕਟ ਨੰਬਰ ਆ, ਉਹ ਬੋਲ ਹੀ ਦਿੱਤਾ ਤੁਸੀਂ ਹੈ ਨਾ। ਕੋਈ ਵੀ ਕੱਪੜੇ ਬਾਰੇ ਗੱਲਬਾਤ ਕਰਨੀ ਹੈ, ਪੁੱਛਣਾ ਕੁਛ ਵੀ, ਉਹਨਾਂ ਤੋਂ ਪੁੱਛ ਸਕਦੇ ਹੋਗੇ। ਅਤੇ ਬਾਕੀ ਜੇ ਕਿਸੇ ਭੈਣ ਨੇ ਆਪਣੇ ਥਰੂ ਕੋਈ ਵੀ ਫਿਰ ਕੱਪੜਾ ਮੰਗਵਾਉਣਾ ਤਾਂ ਤੁਸੀਂ ਆਪਣੇ WhatsApp number 'ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਉੱਪਰ ਮੈਂ ਵੀਡੀਓ ਦੇ ਉੱਤੇ ਲਾ ਦੂੰਗੀ, ਤੁਸੀਂ ਉਹਦੇ ਉੱਤੇ ਮੈਸੇਜ ਕਰ ਸਕਦੇ ਹੋ ਜੇ ਕਿਸੇ ਭੈਣ ਨੇ ਆਪਣੇ ਥਰੂ ਕੱਪੜਾ ਮੰਗਵਾਉਣਾ ਗਾ। ਅਤੇ ਬਾਕੀ ਹੈ ਨਾ ਰੇਟ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਗਈ ਆ ਵੀ ਕਿੰਨੇ ਕਿੰਨੇ ਨੇ, ਕਿਹੜਾ ਸੂਟ ਕਿੰਨੇ ਦਾ, ਕਿਹੜਾ ਸੂਟ ਕਿੰਨੇ ਦਾ, ਹੈ ਨਾ। ਅਤੇ ਬਾਕੀ ਸਾਰੇ ਸੂਟ ਹੀ ਜੀ ਬਹੁਤ ਸੋਹਣੇ ਸੀਗੇ, ਕੋਈ ਨਿੰਦਣ ਵਾਲੀ ਚੀਜ਼ ਨਹੀਂ ਸੀ। ਅਤੇ ਬਾਕੀ ਜਿਹੜਾ ਕੋਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾ ਲਊਗਾ, ਆਪਣੇ ਚੈਨਲ ਦਾ ਲਾਈਕ ਸ਼ੇਅਰ ਕਮੈਂਟ ਕਰਕੇ ਜਾਊਗਾ, ਉੱਥੇ ਜਾ ਕੇ ਦੱਸੂਗਾ ਮੈਂ ਉਹਨਾਂ ਦੀ ਵੀਡੀਓ ਦੇਖ ਕੇ ਆਇਆ, ਤਾਂ ਉਹਨਾਂ ਨੂੰ ਹੋਰ ਵੀ ਡਿਸਕਾਊਂਟ ਮਿਲ ਜੂਗਾ, ਹੈ ਨਾ। ਅਤੇ ਬਾਕੀ ਬਸ ਅੱਜ ਲਈ ਇੰਨਾ ਕੁ। ਇੰਜੋਏ ਕਰਿਓ ਵੀਡੀਓ ਨੂੰ, ਦੇਖਿਓ, ਅਤੇ ਨੈਕਸਟ ਵੀਡੀਓ ਵੀ ਆਪਾਂ ਅਪਲੋਡ ਕਰਾਂਗੇ।
ਕੱਪੜਿਆਂ ਦੀ ਹੋਈ। ਬਹੁਤ ਸੋਹਣੀ ਵੈਰਾਈਟੀ ਆ ਰਹੀ ਹੈ ਬਾਈ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ, ਸਿਰਾ ਲੱਗਿਆ ਪਿਆ ਇੱਕ ਤੋਂ ਇੱਕ। ਹਜੇ ਤਾਂ ਹਜੇ ਹੋਰ ਵੀ ਆਉਣੀ ਸੀ ਤੇ ਬਸ ਉਹ ਮੈਨੂੰ ਜਾਣਾ ਪਿਆ। ਪਹਿਲਾਂ ਮੈਨੂੰ ਐ ਸੀ ਮੈਂ ਥੋੜ੍ਹਾ ਠਹਿਰ ਕੇ ਜਾਊਂਗੀ, ਪਰ ਜਾਣਾ ਪੈ ਗਿਆ ਮੈਨੂੰ ਵੀ ਕਿਉਂਕਿ ਜ਼ਰੂਰੀ ਸੀਗਾ ਹਨਾ, ਉਹਦੇ ਕਰਕੇ। ਤੇ ਚਲੋ ਜਿੰਨੀ ਵੀ ਵੈਰਾਈਟੀ ਆਈ ਮੈਂ ਤੁਹਾਨੂੰ ਦਿਖਾਈ, ਪਰ ਸਿਰਾ ਲੱਗਿਆ ਪਿਆ, ਬਹੁਤ ਸੋਹਣੀਆਂ ਚੀਜ਼ਾਂ ਸੀ ਸਾਰੀਆਂ। ਮੈਨੂੰ ਉਮੀਦ ਆ ਵੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਨੈਕਸਟ ਵਾਲੀ ਵੀਡੀਓ ਦੇਖਣ ਲਈ ਤਿਆਰ ਰਹੋ, ਬਹੁਤ ਸੋਹਣੀ ਸੋਹਣੇ ਸੂਟਾਂ ਦੀ ਵੀਡੀਓ ਆਊਗੀ ਅੱਗੇ ਵੀ। Thank you so much.